ਜਦੋਂ ਨੀਹਾਂ ਭਰ ਗਿਆ ਨਾ, ਇਹਨਾਂ ਨੇ ਆਪੇ ਗੱਲਾਂ ਕਰਨੋਂ ਹਟ ਜਾਣਾ ਵਾ। ਫਿਰ ਤੇ ਇਹਨਾਂ ਨੂੰ ਪਤਾ ਹੀ ਆ ਕਿ ਕੋਠੀ ਪੈਣੀ ਹੀ ਪੈਣੀ ਆ, ਜੋ ਮਰਜ਼ੀ ਕਰ ਲੈਣ।
ਉਹ ਤੇ ਉਹ ਤੇ ਪੈਣੀ ਆ, ਜੋ ਮਰਜ਼ੀ ਕਰਨ, ਮੈਂ ਪਾ ਕੇ ਛੱਡਣੀ ਆ। ਤੂੰ ਫਿਕਰ ਨਾ ਕਰ, ਇਹਨੇ ਜ਼ੋਰ ਲਾ ਲਿਆ ਪੂਰਾ ਸਿੰਮੀ ਨੇ। ਕਦੀ ਆਂਦੀ ਮੈਂ ਸਰਪੰਚਾਂ ਨੂੰ ਸੱਦਣਾ ਵਾ, ਕਦੀ ਕਿਸੇ ਨੂੰ ਸੱਦਣਾ ਵਾ। ਮੈਂ ਸਾਦੀ ਰਹੂੰ ਜਿਹਨੂੰ ਸੱਦਣਾ।
ਚੱਲ ਵਧੀਆ ਵਾ, ਸ਼ਰੀਕ ਬਣ ਗਿਆ ਹੁਣ ਜਵਾਈ ਇੱਥੇ ਆਣ ਕੇ, ਤਮਾਸ਼ੇ ਲੱਗਣੇ ਕਰਨੇ ਇਹਨਾਂ ਦੇ ਘਰ। ਚੱਲ ਆਪਾਂ ਤੇ ਵੇਖਣ ਵਾਲੇ ਬਣਾਂਗੇ ਨਾ। ਹੁਣ ਦੋਵੇਂ ਮੁੰਡੇ ਛੁੱਟੀ ਆਉਣੇ ਆ ਤੇ ਵੇਖੀ ਕਿੱਦਾਂ ਲੜਦੇ ਆ, ਵੇਖੀ ਇਹਨਾਂ ਦਾ ਬਣਦਾ ਕੀ ਆ ਹੁਣ।
ਪੁੱਤ ਮਿਲੇ ਮਿਸਤਰੀ? ਗਿਆ ਸੀ ਕੰਮ ਮਿਸਤਰੀਆਂ ਵੱਲ।
ਮਾਤਾ ਮਿਸਤਰੀ ਵੱਲੋਂ ਹੋ ਕੇ ਆਇਆ ਮੈਂ।
ਅੱਛਾ।
ਉਹ ਕਹਿੰਦੇ ਕੋਈ ਗੱਲ ਨਹੀਂ, ਜਦੋਂ ਕਹੋਗੇ ਨਾ ਤੇ ਉਦੋਂ ਆਪਾਂ ਆ ਜਾਂਗੇ, ਤੁਸੀਂ ਦੱਸ ਦਿਓ। ਹੁਣ ਤੁਸੀਂ ਦੱਸੋ ਕਿੰਨੇ ਕੁ ਦਿਨਾਂ ਤੱਕ ਟਾਈਮ ਦੇਣਾ ਉਹਨਾਂ ਨੂੰ?
ਠੀਕ। ਟਾਈਮ ਪੁੱਤ ਸਮਾਨ ਹੀ ਰਹਿ ਗਿਆ ਥੋੜਾ ਬਹੁਤਾ ਹੀ, ਬਜਰੀ ਰਹਿ ਗਈ ਆ ਤੇ ਸਰੀਆ ਬਸ, ਬਾਕੀ ਸਮਾਨ ਆ ਗਿਆ।
ਨਹੀਂ, ਆਹ ਬਾਕੀ ਰੇਤ ਰੁੱਤ ਆ ਗਈ ਆ।
ਆਹੋ।
ਚਲੋ ਫਿਰ ਸਟਾਰਟ ਕਰ ਦੇਣਾ ਫਿਰ। ਇਹ ਆ ਇਹਨਾਂ ਨਾਲ ਵੇਖ ਲਿਓ, ਮਾੜਾ ਹਿਸਾਬ ਕਿਤਾਬ ਲਾ ਲਿਓ, ਕੋਈ ਕਹਿਣ ਨਾ।
ਹੋਰ ਕੁਛ ਨਹੀਂ ਕਹਿੰਦੀਆਂ, ਜਿੰਨਾ ਚਿਰ ਮੈਂ ਜੀਂਦੀ ਆ ਨਾ ਉਹਨਾਂ ਤੈਨੂੰ ਕੁਛ ਨਹੀਂ ਕਹਿੰਦੇ ਕੁਛ।
ਉਹੀ ਤੇ ਗੱਲ ਵਾ ਮੰਮੀ, ਪਤਾ ਗੱਲ ਕੀ ਆ, ਤੁਸੀਂ ਤੇ ਕਹਿਣ ਦੇ ਇਹ ਕੁਛ ਨਹੀਂ ਕਹਿੰਦੇ, ਤੇ ਸਿੰਮੀ ਭਾਬੀ ਨਾ ਗੱਲਾਂ ਕਰ ਹੀ ਦਿੰਦੀ ਕਈ ਵਾਰੀ, ਉਹ ਸੰਦੀਪ ਨਾਲ ਕਈ ਵਾਰੀ ਝਗੜੀ ਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕਰ ਲੈਂਦੇ ਉਹਨੂੰ, ਉਹਨੇ ਇਦਾਂ ਹੀ ਕਰਦੀ ਰਹਿਣਾ ਵਾ। ਉਹ ਮੁੜਦੀਆਂ ਗੱਲਾਂ ਇਦਾਂ ਹੀ ਕਰਦੀ ਆ, ਤੈਨੂੰ ਕੀ ਪਤਾ ਵਾ?
ਮਾਤਾ ਮੈਂ ਤੇ ਇੱਕ ਹੋਰ ਗੱਲ ਕਹਿਣ ਡਿਆ ਸੀ, ਚੁੱਪ ਕਰਕੇ ਨਾ ਕੋਠੀ ਰਹਿਣ ਨਹੀਂ ਦਿੰਦੇ, ਆਪਾਂ ਉੱਪਰ ਰਹੀ ਜਾਂਦੇ ਹਾਂ ਅਰਮਾਨ ਨਾਲ, ਉੱਪਰ ਕਿੰਨਾ ਵਧੀਆ ਬਣਿਆ ਵਾ।
ਪੁੱਤ ਕਿੰਨਾ ਕੁ ਚਿਰ ਰਹਿਣਾ ਇੱਥੇ, ਮੁੜ ਕੇ ਤੈਨੂੰ ਪਤਾ ਹੀ ਆ ਕਿੱਦਾਂ ਦਾ ਸੁਭਾਅ ਨੇ ਇਹਨਾਂ ਦੇ। ਤੂੰ ਤੇ ਹੁਣ ਆਇਆ ਵਾ ਤੇ ਮੈਨੂੰ ਤੇ ਬੜੋ ਚਿਰ ਦਾ ਪਤਾ ਇਹਨਾਂ ਦਾ।
ਪਤਾ ਤੇ ਹੈਗਾ ਵਾ, ਮੈਂ ਵੀ ਤਾਂਹੋਂ ਕਹਿਣ ਡਿਆ, ਸਿੰਮੀ ਭਾਬੀ ਕਹਿੰਦੀ ਸੀ ਵੀ ਮੈਂ ਉਧਰ ਕੋਠੀ ਪਾਉਣੀ ਆ, ਇਹ ਵੱਡੀ ਨੇ ਰੱਖਣਾ ਸੀ।
ਹਾਂ, ਕੋਈ ਗੱਲ ਨਹੀਂ, ਸਿੰਮੀ ਨੂੰ ਕਹਿਣ ਦੇ, ਇਹਨਾਂ ਵਾਸਤੇ ਦੋਵਾਂ ਵਾਸਤੇ ਮੈਂ ਪਾਈ ਆ, ਵੀ ਇੱਕ ਉੱਤੇ ਰਹੇਗੀ ਤੇ ਇੱਕ ਥੱਲੇ।
ਉਹ ਇਹ ਆਪਾਂ ਕਹਿਣ ਡੇ ਆ ਨਾ, ਉਹ ਥੋੜੀ ਕਹਿੰਦੀ ਆ, ਉਹ ਕਹਿੰਦੀ ਮੈਂ ਉੱਥੇ ਕੋਠੀ ਪਾਉਣੀ ਸੀ ਹਵੇਲੀ ਜਿੱਥੇ ਤੁਸੀਂ ਪਾਉਣ ਲੱਗੇ।
ਕਹਿਣ ਦੇ ਤੂੰ ਉਹਨੂੰ, ਜਦੋਂ ਮੈਂ ਪਾ ਕੇ ਦੇਣੀ ਆ, ਤੈਨੂੰ ਕਾਹਦਾ ਡਰ ਆਉਣ ਡਿਆ ਵਾ? ਪੈਸੇ ਮੈਂ ਲਾਉਣੇ ਨੇ, ਇਹਨੂੰ ਕਾਹਦਾ ਦੁੱਖ ਆਉਣ ਡਿਆ? ਮੰਮੀ ਆਪਣੇ ਨੂੰ ਕੀਤਾ ਸੀ ਫੋਨ?
ਉਹ ਕੀਤਾ ਸੀ ਮੰਮੀ ਫੋਨ ਉਹਨੂੰ, ਉਹਨੇ ਕਿਹੜਾ ਸਿੱਧੇ ਮੂੰਹ ਬੋਲਣਾ ਅੱਗਿਓਂ।
ਹੂੰ।
ਉਹ ਕਹਿੰਦੀ ਮੈਂ ਕੁਝ ਨਹੀਂ ਦੇਣਾ, ਠੀਕ ਹੈ ਨਾ, ਜਿੱਥੇ ਮਰਜ਼ੀ ਭੱਜ ਕੇ ਵੇਖ ਲਾ, ਸਭ ਕੁਝ ਮੈਂ ਵੱਡੇ ਨੂੰ ਦੇਣਾ ਵਾ।
ਅੱਛਾ, ਉਹਨੂੰ ਕਹਿ ਮੈਂ ਬੰਦੇ ਇਕੱਠੇ ਕਰਨਾ ਵਾ ਨਾ ਚਾਰ।
ਉਹ ਸਾਰੇ ਡਰਾਵੇ ਪਾ ਕੇ ਵੇਖ ਲਏ ਮੰਮੀ ਮੈਂ, ਨਾ ਤਾਂ ਉਹ ਬੰਦਿਆਂ ਨੂੰ ਡਰਦੇ ਆ ਨਾ ਕਿਸੇ ਗੱਲ ਤੋਂ।
ਹੂੰ।
ਮੈਂ ਉਹਨਾਂ ਨੂੰ ਇਹ ਵੀ ਗੱਲ ਕਹੀ ਸੀ, ਦੋ ਹਿੱਸੇ ਤੁਸੀਂ ਰੱਖ ਲਓ ਤੇ ਉਹ ਤੀਜਾ ਹਿੱਸਾ ਮੈਨੂੰ ਦੇ ਦਿਓ।
ਆਹੋ, ਤੇਰਾ ਤੇ ਪੁੱਤ ਹਿੱਸਾ ਬਣਦਾ ਹੀ ਆ ਨਾ, ਭਾਵੇਂ ਜਿੱਦਾਂ ਮਰਜ਼ੀ, ਤੂੰ ਵੀ ਘਰ ਚੋਂ ਹੀ ਆ।
ਇਹ ਤੇ ਗੱਲ ਮਾਤਾ ਹੁਣ ਮਾਤਾ ਤੇ ਹੀ ਆ ਨਾ, ਜਿੱਦਾਂ ਉਹ ਕਰੂਗੀ ਫੇਰ ਹੀ ਆ। ਹੁਣ ਮੈਂ ਵੀ ਤਾਂਹੋਂ ਕਹਿਣ ਤਾਂ ਕਹਿਣ ਡਿਆ ਸੀ ਮੈਂ ਵੀ ਚੱਲ ਪੈਸੇ ਮਿਲ ਜਾਂਦੇ, ਥੋੜ੍ਹਾ ਹੱਥ ਵਟਾਇਆ ਜਾਂਦਾ ਇੱਧਰ ਵੀ।
ਮਾਂ ਤੇਰੀ। ਆਹੋ ਚੱਲ ਥੋੜੇ ਰਲ ਜਾਂਦੇ, ਕੋਈ ਗੱਲ ਨਹੀਂ, ਤੂੰ ਪੈਸੇ ਦਾ ਨਾ ਫਿਕਰ ਕਰ, ਪੈਸੇ ਵਾਧੂ ਆ ਮੇਰੇ ਕੋਲ, ਇਹ ਬਾਅਦ ਚ ਗੱਲ ਕਰਾਂਗੇ ਅਸੀਂ, ਕੋਠੀ ਪਾ ਕੇ ਨਾ ਫਿਰ ਗੱਲ ਕਰਾਂਗੇ ਉਹਨਾਂ ਦੇ ਨਾਲ।
ਉਹੋ ਤੇ ਗੱਲ ਵਾ, ਮੈਂ ਉਧਰੋਂ ਪੈਲੀ ਦਾ ਹਿੱਸਾ ਵੀ ਮਿਲ ਜਾਂਦਾ, ਚਲੋ ਜਿਹੜਾ ਘਰ 'ਚ ਹਿੱਸਾ ਮੇਰਾ ਉਹ ਵੀ ਮੈਨੂੰ ਮਿਲ ਜਾਂਦਾ, ਬਾਅਦ ਜਿੱਦਾਂ ਮਰਜ਼ੀ ਕਰਦੇ ਰਹਿੰਦੇ।
ਆਹੋ, ਕੋਈ ਗੱਲ ਨਹੀਂ, ਇਹ ਮਿਲਣਾ ਵਾ ਤੈਨੂੰ, ਜੋ ਮਰਜ਼ੀ ਹੋ ਜਾਏਗਾ।
ਉਹ ਇਹ ਆ ਇਹਨਾਂ ਨੂੰ ਸਮਝਾ ਲਈ ਹੁਣ, ਠੀਕ ਹੈ ਨਾ, ਕੋਈ ਗੱਲ ਨਾ ਕਰਨ।
ਕੋਈ ਨੀ।
ਕੱਲ੍ਹ ਜੇ ਕੋਈ ਗੱਲ ਕੀਤੀ ਨਾ ਫਿਰ ਮੇਰੇ ਕੋਲ ਨਹੀਂ ਸਹੀ ਜਾਣੀ।
ਤੂੰ ਪੁੱਤ ਕਿਉਂ ਗੱਲ ਸੁਣਨੀ ਇਹਨਾਂ ਦੀ, ਮੈਂ ਜੀ ਜਿੰਦੀ ਆ।
ਉਧਰੋਂ ਸੰਦੀਪ ਮੈਨੂੰ ਕਹੀ ਜਾਂਦੀ ਮੈਂ ਇੱਥੋਂ ਨਹੀਂ ਜਾਣਾ, ਉਧਰੋਂ ਤੁਸੀਂ ਕਹੀ ਜਾਂਦਾ ਇੱਥੋਂ ਕੋਠੀ ਪਾ ਕੇ ਦੇਣੀ ਆ। ਇਹ ਤੁਹਾਡੇ ਸਿਰ ਤੇ ਹੀ ਆ, ਮੈਂ ਕੱਲ੍ਹ ਨੂੰ ਕਿਸੇ ਦੀ ਗੱਲ ਨਹੀਂ ਸੁਣਨੀ।
ਕੋਈ ਲੋੜ ਹੀ ਨਹੀਂ ਗੱਲ ਸੁਣਨ ਦੀ, ਜਦੋਂ ਮੈਂ ਜਿੰਦੀ ਆ। ਇਹਨਾਂ ਨੂੰ ਮੈਂ ਗੱਲ ਕਰਨ ਦਊਂਗੀ ਨਾ ਚੰਗੀ ਤਰ੍ਹਾਂ ਹੀ।
ਇਹ ਇਦਾਂ ਹੀ ਕਰਦੀਆਂ ਰਹਿੰਦੀਆਂ ਦੋਵੇਂ ਜਣੀਆਂ। ਤੂੰ ਫਿਕਰ ਨਾ ਕਰ, ਆਲਾਂ ਦੇ ਸਰਜੀਤ ਨੂੰ, ਉਹਨਾਂ ਨਾਲ ਵੀ ਗੱਲ ਕਰਨੀ ਹੈ ਤੇ ਦੂਜੇ ਨਾਲ ਵੀ, ਜਿੰਦਰ ਨਾਲ।
ਉਹ ਮਾਤਾ ਸਰਜੀਤ ਉਹਨਾਂ ਦੀ ਗੱਲ ਉਹਦੀ ਕਰਨੀ ਆ, ਉਹਨਾਂ ਹਿੱਸਾ ਜਾਣ ਡਿਆ ਇੱਥੋਂ ਘਰ ਚੋਂ।
ਹਿੱਸਾ ਕਾਹਦਾ ਜਾਣ ਡਿਆ ਵਾ? ਕੀ ਗੱਲ, ਤੀਜਾ ਪੁੱਤ ਮੇਰਾ ਹੁੰਦਾ ਤਾਂ ਉਹਨੇ ਨਹੀਂ ਹਿੱਸਾ ਮੰਗਣਾ? ਇਹ ਬਹੁਤੀਆਂ ਹਿੱਸਿਆਂ ਵਾਲੀਆਂ।
ਉਹ ਹੁੰਦਾ ਤਾਂ ਹੀ ਨਾ ਹੁਣ ਉਹਨਾਂ ਕਹਿਣਾ ਜੋ ਇਹ ਤੁਸੀਂ ਕਹਿੰਦੇ ਹੋ ਨਾ,
ਤੂੰ ਵੀ ਧੀ, ਤੂੰ ਵੀ ਪੋਤੀ ਆ। ਹੂੰ
ਹੁਣ ਵੇਖ ਲਓ ਤੁਸੀਂ ਜਿੱਦਾਂ ਕਰਨਾ ਠੀਕ ਹੈ। ਮੈਂ ਜਿਹੜੀ ਗੱਲ ਕਹਿ ਹੈ ਨਾ, ਬਸ ਮੈਂ ਗੱਲ ਨਹੀਂ ਆ ਸੁਣਨੀ ਕਿਸੇ ਦੀ, ਬਾਕੀ ਤੁਸੀਂ ਆਪੇ ਸਾਂਭ ਲਿਓ।
ਕੋਈ ਗੱਲ ਨਹੀਂ, ਮੈਂ ਸਾਂਭ ਲਾਂਗੀ, ਤੂੰ ਫਿਕਰ ਨਾ ਕਰ ਤੂੰ।
ਚਲੋ ਠੀਕ ਆ, ਆ ਜਾਓ ਫਿਰ ਅੰਦਰ।
ਚੱਲ।
ਚਾਚੀ ਜੀ, ਇਹ ਤੇ ਤੁਸੀਂ ਨਾ ਪੁੰਨ ਵਾਲਾ ਹੀ ਕੰਮ ਕੀਤਾ ਵਾ ਜਿਹੜਾ ਧੀ ਨੂੰ ਘਰ ਬਣਾ ਕੇ ਦੇਣ ਦੇ ਹੋ।
ਤੇ ਹੋਰ ਨਹੀਂ ਵਧੀਆ ਵਾ ਕਿ ਮੈਂ ਕਿਹਾ ਚੱਲ ਮੇਰੇ ਕੋਲ ਰਹੇਗੀ, ਨਾਲੇ ਦੁੱਖ ਸੁੱਖ ਸੌ ਫੋਲੀ ਦਾ ਵਾ ਧੀਆਂ ਦੇ ਨਾਲ। ਨਹੁੰਆਂ ਨੇ ਤੈਨੂੰ ਪਤਾ ਹੀ ਆ ਜਿੱਦਾਂ ਦੀਆਂ ਹੈਗੀਆਂ ਨੇ।
ਪਰ ਚਾਚੀ ਜੀ, ਨੋਹਾਂ ਤੁਹਾਡੀਆਂ ਨਾ ਵੇਖ ਨਹੀਂ ਸਿਖਾਉਂਦੀਆਂ, ਹੁਣ ਖੁਸ਼ ਵਾ?
ਉਹ ਨਾ ਖੁਸ਼ ਕਿੱਥੇ ਆ, ਉਹ ਤੇ ਨਿੱਕੀ ਜਿਹੜੀ ਆ ਤੇ ਨਾਂ ਨੀ ਲੈਣ ਦਿੰਦੀ। ਉਹ ਤਾਂ ਆਂਦੀ ਕੋਠੀ ਮੈਂ ਪਾਉਣੀ ਆ ਉੱਥੇ। ਮੈਂ ਕਿਹਾ ਵੀ ਤੂੰ ਕਿਉਂ ਪਾਉਣੀ ਜਦੋਂ ਮੈਂ ਤੁਹਾਨੂੰ ਇੱਥੇ ਪਾ ਕੇ ਦਿੱਤੀਆਂ ਦੋਵਾਂ ਜਾਣੀਆਂ ਨੂੰ।
ਆ ਕੇ ਦੋ ਮੰਜ਼ਲੀ ਕਹਿਲੀ ਪਾਈਆਂ ਵਾ।
ਆਹੋ, ਉਹ ਅੱਗੇ ਵਿਚਾਰਾ ਪ੍ਰਾਹੁਣਾ ਵਿਚਾਰਾ ਕਹਿਣ ਡਿਆ ਸੀ, ਆਂਦਾ ਮੰਮੀ ਕਿਤੇ ਇਹ ਤਾਂ ਨਹੀਂ ਔਖੀ ਆ ਵੀ ਨਾ ਮੈਂ ਜਾ ਪਾਵਾਂ ਇੱਥੇ ਕੋਠੀ। ਮੈਂ ਕਿਹਾ ਨਹੀਂ ਪੁੱਤ ਕੋਈ ਗੱਲ ਨਹੀਂ, ਜਦੋਂ ਮੈਂ ਪਾ ਕੇ ਦੇਣ ਡਈ ਆ ਤੈਨੂੰ ਕਾਹਦਾ ਹੋਣ ਡਿਆ ਵਾ, ਕਹੀ ਜਾਣ ਜੋ ਕਹਿੰਦੀਆਂ ਨੇ।
ਜਦੋਂ ਉਹ ਜਾ ਕੇ ਕਹਿੰਦੀਆਂ ਪ੍ਰਾਹੁਣੇ ਨੂੰ ਤੇ ਫਿਰ ਉਹਨਾਂ ਨੇ ਤੇ ਕਹਿਣਾ ਹੀ ਆ ਪ੍ਰਾਹੁਣੇ ਵਿਚਾਰੇ ਨੇ।
ਆਹੋ, ਪ੍ਰਾਹੁਣੇ ਨੂੰ ਕਹਿੰਦੀ ਹੋਣੀ ਆ ਨਾ ਜਾ ਕੇ ਵੀ ਇੱਥੇ ਚੰਗੇ ਲੱਗੀਦਾ ਵਾ, ਤੇ ਪ੍ਰਾਹੁਣੇ ਨੂੰ ਕਿਉਂ ਕਹਿਣ ਡਈ, ਮੇਰੇ ਨਾਲ ਗੱਲ ਕਰ ਲੈਂਦੀ ਹੈ।
ਆਹ
ਹੈਂ, ਜਵਾਈ ਭਾਈ ਨਾਲ ਚੰਗੀ ਲੱਗਦੀ ਗੱਲਾਂ ਕਰਦੀ?
ਇਹਨਾਂ ਨੂੰ ਸ਼ਰਮ ਹੀ ਹੈ ਨੀ ਮਾਸਾ। ਇਹ ਪ੍ਰਾਹੁਣੇ ਨਾਲ ਗੱਲਾਂ ਕਰਦੀਆਂ ਚੰਗੀਆਂ ਲੱਗਦੀਆਂ ਵਾ?
ਬਥੇਰਾ ਰੋਕਨੀ ਆ, ਪਰ ਸਿੰਮੀ ਜਿਹੜੀ ਆ, ਸਿੰਮੀ ਨਹੀਂ ਆ ਹਟਦੀ, ਤੈਨੂੰ ਪਤਾ ਵੀ ਆ, ਉਹ ਤੇ ਆਖੇ ਲੱਗਦੀ ਨਹੀਂ ਮੁੱਢ ਤੋਂ ਹੀ ਜਦੋਂ ਦੀ ਵਿਆਹੀ ਆਈ ਆ।
ਇਹ ਦੋਵੇਂ ਰਲੀਆਂ ਵਾ, ਕੱਲੇ ਸਿੰਮੀ ਦਾ ਨੀ ਕਸੂਰ। ਚਾਚੀ ਜੀ, ਇਹ ਦੋਵਾਂ ਦੀ ਸਲਾਹ ਵਾ, ਇਹ ਇੱਕ ਦੀ ਨੀ ਆ ਗੱਲ, ਇਹ ਦੋਵੇਂ ਜਾਣੀਆਂ ਰਲੀਆਂ ਵਾ।
ਕੋਈ ਨਹੀਂ ਕਰ ਲੈਂਦਾ ਜੋ ਕਰਦੀਆਂ ਨੇ। ਮੈਂ ਸਟਾਤਾ ਸਾਰਾ ਸਮਾਨ, ਜਿਹੜਾ ਰਹਿ ਗਿਆ ਉਹ ਥੋੜਾ ਬਹੁਤਾ ਉਹ ਸਟਾ ਲੈਣਾ ਹੁਣ। ਕੋਈ ਨਹੀਂ, ਜੋ ਮਰਜ਼ੀ ਕਰਨ, ਮੈਂ ਪਵਾ ਕੇ ਛੱਡਣੀ ਆ।
ਜਦੋਂ ਨੀਹਾਂ ਭਰ ਗਿਆ ਨਾ, ਇਹਨਾਂ ਨੇ ਆਪੇ ਗੱਲਾਂ ਕਰਨੋਂ ਹਟ ਜਾਣਾ ਵਾ। ਫਿਰ ਤੇ ਇਹਨਾਂ ਨੂੰ ਪਤਾ ਹੀ ਆ ਕਿ ਕੋਠੀ ਪੈਣੀ ਹੀ ਪੈਣੀ ਆ, ਜੋ ਮਰਜ਼ੀ ਕਰ ਲੈਣ।
ਉਹ ਤੇ ਉਹ ਤੇ ਪੈਣੀ ਆ, ਜੋ ਮਰਜ਼ੀ ਕਰਨ, ਮੈਂ ਪਾ ਕੇ ਛੱਡਣੀ ਆ। ਤੂੰ ਫਿਕਰ ਨਾ ਕਰ, ਇਹਨੇ ਜ਼ੋਰ ਲਾ ਲਿਆ ਪੂਰਾ ਸਿੰਮੀ ਨੇ। ਕਦੀ ਆਂਦੀ ਮੈਂ ਸਰਪੰਚਾਂ ਨੂੰ ਸੱਦਣਾ ਵਾ, ਕਦੀ ਕਿਸੇ ਨੂੰ ਸੱਦਣਾ ਵਾ। ਮੈਂ ਸਾਦੀ ਰਹੋ ਜਿਹਨੂੰ ਸੱਦਣਾ।
ਤੁਸੀਂ ਕਹਿਣਾ ਸੀ ਨਾ ਕਿ ਜਦੋਂ ਪੈਸੇ ਮੈਂ ਲਾਉਣ ਡਈ ਆ ਕਿ ਤੁਹਾਨੂੰ ਕੀ ਲੋੜ ਆ ਬੋਲਣ ਦੀ।
ਬਥੇਰਾ ਵੱਢਣੀ ਆ, ਕਹਿੰਨੀ ਆ। ਤੇ ਮੈਂ ਕਿਹਾ ਵੀ ਤੁਸੀਂ ਨਾ ਰੁਪਈਆ ਵੀ ਦਿਓ ਮੈਨੂੰ, ਮੈਂ ਆਪੇ ਪਾ ਦਾਂਗੀ ਜਿੰਨੀ ਕੁ ਪਏਗੀ ਮੇਰੇ ਕੋਲ ਚੱਲ। ਤੇ ਚੀਕਦੀਆਂ ਨੇ ਆ ਜਿਹੜੀ ਸਿੰਮੀ ਆ ਨਾ, ਸਿੰਮੀ ਜ਼ਿਆਦਾ ਚੀਕਦੀ ਆ, ਤੈਨੂੰ ਕੀ ਪਤਾ ਵਾ।
ਇਹ ਜ਼ਿਆਦਾ ਮੱਛੜੀ ਆ।
ਆਹੋ, ਮੈਂ ਤੇ ਪਾਉਣ ਨਹੀਂ ਦੇਣੀ, ਤੂੰ ਜੋ ਮਰਜ਼ੀ ਕਰ ਲੈ ਮੈਨੂੰ ਕਹਿੰਦੀ। ਮੈਂ ਕਿਹਾ ਕੋਈ ਨਹੀਂ, ਤੂੰ ਵੀ ਕਰ ਲੈ ਤੇ ਮੈਂ ਵੀ ਕਰ ਲੈਣੀ ਆ, ਫਿਰ ਵੇਖੀ ਜਾਊ ਕੌਣ ਪਾ ਕੇ ਦੱਸਦਾ ਫਿਰ।
ਲਾ ਲਓ ਕਿ ਜ਼ੋਰ ਜਿੱਥੋਂ ਤੱਕ ਲਾਉਣਾ
ਹਾਂ ਨਾ ਮੈਂ ਸਟਾਤਾ ਸਮਾਨ, ਮੈਂ ਵੇਖੀ ਜਾਓ ਹੁਣ ਜੋ ਮਰਜ਼ੀ ਕਰਦੀਆਂ ਰਹੋ। ਕੋਈ ਨਹੀਂ, ਜਿੰਦਰ ਵੀ ਆ ਲਾਂਦੇ ਤੇ ਉਹਨੂੰ ਵੀ, ਸਰਜੀਤ ਨੂੰ ਵੀ ਕਰਨੀ ਉਹਨਾਂ ਨਾਲ ਵੀ ਗੱਲ। ਵੇਖੀਆਂ ਭਲਾ ਦਿੰਦੇ ਕਿ ਨਹੀਂ ਪੈਸੇ ਥੋੜੇ ਬਹੁਤੇ।
ਤੇ ਦੇਣੇ ਹੀ ਆ, ਦੇਣੇ ਪੈਣੇ ਆ।
ਆਹੋ, ਤੇ ਤੁਸੀਂ ਜੇ ਭੈਣ ਨੂੰ ਬਣਾ ਕੇ ਦਿੰਦੇ ਤੇ ਦੇਣੇ ਨਹੀਂ ਪੈਂਦੇ, ਭੈਣ ਵਾ ਫੇਰ ਵੀ।
ਆਹੋ, ਅਗਲੀ ਜੇ ਹਿੱਸਾ ਲੈ ਜਾਂਦੀ ਤੇ ਫਿਰ ਕੀ ਕਰਦੇ?
ਆਹੋ, ਹਿੱਸਾ ਬਣਦਾ ਹੀ ਆ ਉਹਦਾ।
ਉਦਾਂ ਦੇ ਰੁਪਈਆ ਨਹੀਂ ਦੇ ਕੇ ਰਾਜੀ ਇਹ ਦੋਵੇਂ ਭਰਾ। ਪ੍ਰਾਹੁਣੇ ਦੀ ਮਾਂ ਦੀ ਸੁਣ ਲਾ ਗੱਲ, ਉਹਨੇ ਵਿਚਾਰੇ ਨੇ ਫੋਨ ਕੀਤਾ ਵੀ ਮੰਮੀ ਮੈਨੂੰ ਹਿੱਸਾ ਦਿਓ। ਉਹ ਆਂਦੀ ਮੈਂ ਕੁਛ ਨਹੀਂ ਦੇਣਾ, ਕੋਈ ਚੀਜ਼ ਨਹੀਂ ਦੇਣੀ ਇੱਕ ਇੰਨੀ ਜਿੰਨੀ ਵੀ।
ਅੱਛਾ, ਉਹਨੂੰ ਕੀ ਗੱਲ ਆ, ਦੇਣੀ ਕਿਉਂ ਨਹੀਂ ਆ?
ਹਾਂ ਹਾਂ
ਤੁਸੀਂ ਨਾ ਕੋਠੀ ਪਾਓ, ਫਿਰ ਉਹਨਾਂ ਨਾਲ ਵੇਖ ਲਾਂਗੇ।
ਕੋਈ ਨਹੀਂ ਬਾਅਦ ਚ ਵੇਖਾਂਗੇ। ਮੈਂ ਇਹੋ ਹੀ ਕਰਨ ਡਈ ਵੀ ਚੱਲ ਪੈ ਜਾਏਗੀ ਤੇ ਬਾਅਦ ਵਿੱਚ ਵੇਖਾਂਗੇ। ਆਂਦੀ ਜੋ ਮੈਂ ਦੇਣਾ ਵੱਡੇ ਨੂੰ ਦੇਣਾ ਵਾ। ਹੈਂ, ਭਲਾ ਇਹ ਕਿੱਥੋਂ ਲਿਆਂਦਾ ਸੀ? ਮਾਸਾ ਸ਼ਰਮ ਨਹੀਂ ਆਉਂਦੀ ਨੂੰ ਗੱਲ ਕਰਨ ਲੱਗੀ ਨੂੰ।
ਨਹੀਂ ਕੀ ਗੱਲ ਆ, ਇਹਦਾ ਹਿੱਸਾ ਨਹੀਂ ਬਣਦਾ?
ਆਹੋ, ਇਹ ਫੜ ਕੇ ਲਿਆਂਦਾ ਸੀ।
ਆਹੋ।
ਹਿੱਸਾ ਤੇ ਤਾਂ ਬਣਦਾ ਹੀ ਨਾ, ਚਾਰ ਬੰਦੇ ਇਕੱਠੇ ਕਰੇਗਾ ਤੇ ਫਿਰ ਪਤਾ ਲੱਗਣਾ।
ਚੱਲ ਦੋ ਹਿੱਸੇ ਆਪ ਰੱਖ ਲੈਣ, ਤੀਜਾ ਤੇ ਦੇਣ।
ਇਹੋ ਹੀ ਤੇ ਵਿਚਾਰਾ ਉਹ ਗੱਲ ਕਹਿਣ ਡਿਆ ਸੀ ਪ੍ਰਾਹੁਣਾ ਵੀ, ਚੱਲ ਦੋ ਰੱਖ ਲੈਣ ਤੇ ਤੀਜਾ ਮੈਨੂੰ ਦੇ ਦੇਣ।
ਆਹੋ।
ਉਹਦੀ ਕੋਈ ਸੁਣਦਾ ਹੀ ਨਹੀਂ ਵਿਚਾਰੇ ਦੀ ਮਾਤਰ ਦੀ।
ਚੱਲ ਜਿੰਨਾ ਚਿਰ ਜਿੰਦੀ ਆ ਆਪਣਾ ਹਿੱਸਾ ਰੱਖ ਲੈ, ਅਸੀਂ ਕਿਹੜਾ ਕਿਹਾ ਕਿ ਪ੍ਰਾਹੁਣੇ ਨੂੰ ਦੇਵੇ ਸਾਰੇ।
ਹਾਂ, ਦਿਮਾਗ ਖਰਾਬ ਹੀ ਉਹਦੀ ਮਾਂ ਦਾ ਮੈਨੂੰ ਤਾਂ ਲੱਗਦਾ।
ਉਹ ਤੇ ਵੱਡੇ ਦੀ ਬਣ ਕੇ ਬਹਿ ਗਈ ਆ।
ਆਹੋ, ਪਤਾ ਨਹੀਂ ਕੀ ਵੱਡੇ ਕੋਲ ਲੈਂਦੀ ਹੈ, ਕੀ ਵੱਡਾ ਦੇ ਦਿੰਦਾ।
ਰੱਬ ਹੀ ਜਾਣੇ।
ਮੈਨੂੰ ਮੈਂ ਉਹ ਜਠਾਣੀ ਆ ਜਾਂ ਜਿਹੜੀ ਉਹਨੇ ਹੱਥ ਉਹਨੇ ਹੱਥ 'ਚ ਕੀਤੀ ਹੈ।
ਉਹ ਸਿਖਾਲਦੀ ਆ। ਆਹੋ, ਉਹ ਸਿਖਾਲਦੀ ਆ ਉਹਨੂੰ।
ਆਹੋ, ਇਹ ਭੋਲੀ ਸੀ ਮੇਰੀ ਧੀ, ਇਹਨੇ ਕਦੀ ਕੋਈ ਗੱਲ ਨਹੀਂ ਕੀਤੀ, ਇਹਨੂੰ ਪਤਾ ਨਹੀਂ ਵੱਸ 'ਚ ਕਿੱਦਾਂ ਕਰੀਦਾ ਤੇ ਕਿੱਦਾਂ ਨਹੀਂ।
ਪਰ ਇਹ ਵੀ ਸਦੈਣ ਵਾ ਜਿਹੜੀ ਭੋਲੀ ਬਣ ਕੇ ਰਹੀ ਆ, ਆਪਣਾ ਹਿੱਸਾ ਲੈ ਕੇ ਨਾ ਫੇਰ ਨਿਕਲਦੀ ਉੱਥੋਂ।
ਆਹੋ, ਇਹ ਵੀ ਮਿੱਠੀ ਪਿਆਰੀ ਸੱਸ ਨਾਲ ਰਹਿੰਦੀ ਤੇ ਚੱਲ ਕੁਛ ਦਿੰਦੀ ਇਹਨੂੰ, ਉਹ ਚਲਾਕ ਨਿਕਲੀ।
ਇਹ ਦਵਾ ਦਵ ਇੱਥੇ ਆ ਗਈ, ਪਹਿਲਾਂ ਹਿੱਸਾ ਉੱਥੋਂ ਲਿਆਉਂਦੀ।
ਨਹੀਂ ਇਹਨੂੰ ਪਤਾ ਇਹੋ ਜਿਹੀਆਂ ਗੱਲਾਂ ਦਾ, ਜੇ ਪਤਾ ਹੁੰਦਾ ਤੇ ਫਿਰ ਟੌਰ ਨਾਲ ਵਸ ਕੇ ਦੱਸਦੀ ਉੱਥੇ।
ਪਤਾ ਤੂੰ ਤੇਜ਼ ਬਣਾਉਣੀ ਸੀ ਨਾ।
ਨਹੀਂ ਮੈਂ ਤਾਂ ਕਦੀ ਕਿਹਾ ਹੀ ਨਹੀਂ ਵਿਚਾਰੀ ਨੂੰ ਇਦਾਂ ਦੀਆਂ ਗੱਲਾਂ, ਮੈਨੂੰ ਕੀ ਪਤਾ ਵੀ ਆਹ ਕੁਛ ਹੋਣਾ ਮੇਰੀ ਧੀ ਨਾਲ।
ਤੂੰ ਪੈਰ ਨਹੀਂ ਉੱਥੋਂ ਪੁੱਟਣ ਦੇਣਾ, ਪਹਿਲਾਂ ਉਹਨੂੰ ਸਮਝਾਉਣਾ ਸੀ ਕਿ ਹਿੱਸਾ ਲੈ ਕੇ ਤੇ ਫੇਰ ਇੱਥੋਂ ਆਈ।
ਉੱਥੇ ਟਿਕਣ ਨਹੀਂ ਦੇਣ ਡਈ। ਮੈਂ ਆਖਣ ਡਈ ਮੈਂ ਤਾਂ ਗਈ ਸੀ ਇਹੋ ਸਮਝਾਉਣ, ਉਹ ਜਦੋਂ ਮੈਂ ਬੂਹੇ 'ਚ ਪਹੁੰਚੀ ਉਹ ਕੁੜੀ ਨੂੰ ਧੱਕਾ ਦੇ ਕੇ ਬਾਹਰ ਛੱਡ ਕੱਢਿਆ ਉਹਨਾਂ ਨੇ। ਉਹਦਾ ਨਾ ਮੈਂ ਜਾਂਦੀ ਤਾਂ ਕੁੜੀ ਉੱਦਾਂ ਡੇਪਣੀ ਬੂਹੇ ਦੇ ਵਿੱਚ।
ਚੰਗੇ ਕਰਦੇ ਆ।
ਹਾਂ ਹਾਂ, ਪ੍ਰਾਹੁਣਾ ਤੇ ਘਰ ਹੀ ਨਹੀਂ, ਪ੍ਰਾਹੁਣੇ ਦੇ ਮਗਰੋਂ ਹੀ ਫਿਰ ਅਸੀਂ ਲੈ ਕੇ ਤੇ ਮੈਂ ਆ ਗਈ।
ਚੱਲ ਕੀ ਕਰ ਲੈਣਾ ਹੁਣ ਤੂੰ, ਹੁਣ ਇੱਥੇ ਤੂੰ ਦੇ ਪਾ ਕੇ ਕੋਠੀ।
ਆਹੋ, ਤੇ ਏਦਾਂ ਹੀ ਕਰਨਾ, ਹੋਰ ਕੀ ਕਰਨਾ ਵਾ। ਮੈਨੂੰ ਸੋਚਣਾ ਪੈਣਾ ਧੀ ਦਾ। ਚੱਲ ਰਣਜੀਤ ਮੈਂ ਜਾਨੀ ਆ, ਕਿਤੇ ਆ ਹੀ ਨਾ ਜਾਣ, ਤੈਨੂੰ ਪਤਾ।
ਬਹਿ ਜਾਓ ਚਾਚੀ ਜੀ, ਮੈਂ ਚਾਹ ਬਣਾਉਣੀ ਆ।
ਨਹੀਂ ਚਾਹ ਨਹੀਂ ਪੀਣੀ ਸਿੰਮੀ ਦਾ ਤੈਨੂੰ ਪਤਾ ਹੀ।
ਤੁਸੀਂ ਜਦੋਂ ਆਉਂਦੇ ਇੱਦਾਂ ਹੀ ਚੱਲ ਜਾਂਦੇ ਹੋ।
ਕੋਈ ਗੱਲ ਨਹੀਂ, ਚਾਹ ਮੈਂ ਹੁਣੇ ਪੀ ਕੇ ਆਈ ਸੀ, ਪ੍ਰਾਹੁਣੀਆਂ ਆਈਆਂ ਸੀ, ਮੈਂ ਪੀ ਕੇ ਆਈ ਚਾਹ।
ਚਲੋ ਠੀਕ ਆ ਫਿਰ।
ਹਾਂ ਸਿੰਮੀ ਤੈਨੂੰ ਪਤਾ ਤੁਰੀ ਰਹਿੰਦੀ ਇੱਧਰ ਨੂੰ।
ਚੰਗਾ। ਚੱਲ ਵਧੀਆ ਵਾ, ਸ਼ਰੀਕ ਬਣ ਗਿਆ ਹੁਣ ਜਵਾਈ ਇੱਥੇ ਆਣ ਕੇ, ਤਮਾਸ਼ੇ ਲੱਗਣੇ ਕਰਨੇ ਇਹਨਾਂ ਦੇ ਘਰ। ਚੱਲ ਆਪਾਂ ਤੇ ਵੇਖਣ ਵਾਲੇ ਬਣਾਂਗੇ ਨਾ, ਹੁਣ ਦੋਵੇਂ ਮੁੰਡੇ ਸੁੱਟੀ ਆਉਣੇ ਆ ਤੇ ਵੇਖੀ ਕਿੱਦਾਂ ਲੜਦੇ ਆ, ਵੇਖੀ ਇਹਨਾਂ ਦਾ ਬਣਦਾ ਕੀ ਆ ਹੁਣ।
ਹੋਰ ਲਵਲੀ ਕੀ ਹਾਲ ਚਾਲ, ਠੀਕ ਠਾਕ?
ਉਹ ਠੀਕ ਠਾਕ ਵਧੀਆ ਭਰਾਵਾ, ਕਿੱਥੇ ਚਲ ਗਿਆ ਤੂੰ? ਤੇ ਫੋਨ ਕਰਨ ਗਿਆ ਵਾਂ।
ਉਹ ਫੋਨ ਕੀ ਕਰਨਾ ਸੀ ਯਾਰ, ਇੱਥੇ ਨਾ ਸਹੁਰੇ ਥੋੜ੍ਹਾ ਬਹੁਤਾ ਕੰਮ ਸੀ, ਉਹੀ ਕਰਨ ਡਿਆ ਸੀ।
ਹੂੰ। ਅੱਛਾ। ਤੂੰ ਰਹਿ ਜਾਣਾ ਕੰਮਾਂ ਜੋਗਾ ਹੀ, ਮੈਂ ਲਾ ਲਿਆ ਓਦਾਂ ਹਿਸਾਬ ਤੇਰਾ।
ਕਿਉਂ, ਕੀ ਗੱਲ ਹੋ ਗਈ ਆ?
ਪਿੰਡ ਵੀ ਫੇਰਾ ਮਾਰ ਕੇ ਵੇਖ ਲੈ ਵੀ ਕੀ ਬਣ ਡਿਆ ਤੁਹਾਡੇ ਘਰ 'ਚ।
ਉਹ ਪਿੰਡ ਭਰਾ ਫੇਰਾ ਮਾਰ ਕੇ ਕੀ ਕਰਾਂ, ਮਾਤਾ ਨੂੰ ਫੋਨ ਕੀਤਾ ਸੀ, ਕਹਿੰਦੀ ਤੈਨੂੰ ਕੁਝ ਨਹੀਂ ਆ ਮਿਲਣਾ, ਇੱਥੇ ਨਾ ਆਵੀਂ ਕਹਿੰਦੀ।
ਹੂੰ। ਅੱਛਾ। ਹਾਂ, ਤੇ ਤੈਨੂੰ ਮਿਲਣਾ ਵੀ ਨਹੀਂ ਆ।
ਕਿਉਂ
ਸਾਰਾ ਕੁਝ ਉਹਦੇ ਵੱਡੇ ਦੇ ਹੱਥੋਂ ਚੱਲਿਆ ਵਾ।
ਯਾਰ, ਉਹ ਕਿੱਦਾਂ ਹੋ ਚੱਲਿਆ?
ਉਹ ਪੈਲੀ ਭਰਾਵਾ ਉਹਦੇ ਨਾਂ ਕਰਾ ਦੇਣ ਲੱਗੀ ਆ ਮਾਤਾ। ਤੈਨੂੰ ਨੀ ਗਾ ਪਤਾ ਇਸ ਗੱਲ ਦਾ?
ਅੱਛਾ, ਨਹੀਂ ਯਾਰ ਮੈਨੂੰ ਤੇ ਇਹ ਗੱਲ ਦਾ ਪਤਾ ਹੀ ਨਹੀਂ ਆ।
ਤਾਂ ਹੀ ਤੇ ਤੈਨੂੰ ਮੈਂ ਫੋਨ ਲਾਇਆ, ਮੈਂ ਤੈਨੂੰ ਪਤਾ ਹੋਣਾ ਵਾ, ਚੱਲ ਉਹਨੂੰ ਦੱਸਣਾ ਵਾ।
ਤੈਨੂੰ ਕਿੱਥੋਂ ਪਤਾ ਲੱਗਾ ਵਾ?
ਦੱਸ, ਮੈਂ ਪਿੰਡ 'ਚ ਰਹਿਣਾ ਵਾ, ਤੂੰ ਸਹੁਰੇ ਰਹਿਣਾ ਵਾ। ਉਹ ਪਿੰਡ 'ਚ ਤੇ ਝੱਟ ਖਬਰ ਫੈਲਦੀ ਆ।
ਉਹ ਇਹ ਤੇ ਗੱਲ ਹੈਗੀ ਆ ਯਾਰ, ਹੁਣ ਮੈਂ ਕੀ ਕਰਾਂ ਦੱਸ ਇੱਥੇ ਆ ਕੇ? ਮੰਮੀ ਦੇ ਅੱਗੇ ਮੈਂ ਤਰਲੇ ਮਾਰ ਕੇ ਵੇਖ ਲਏ, ਮੰਮੀ ਮੰਨਦੀ ਹੀ ਨਹੀਂ ਹੈ ਯਾਰ।
ਉਹ ਜਿਹੜੀ ਤੇਰਾ ਉਹ ਜਿਹੜੀ ਤੇਰੀ ਭਾਬੀ ਆ ਨਾ, ਉਹਨੇ ਮਗਰ ਲਾਇਆ ਵਾ ਮੰਮੀ ਤੇਰੀ ਨੂੰ।
ਉਹ ਗੱਲ ਦਾ ਤਾਂ ਮੈਨੂੰ ਪਤਾ ਹੀ ਹੈ ਯਾਰ।
ਜਿੱਦਾਂ ਉਹ ਕਹਿੰਦੀ ਉਦਾਂ ਕਰੀ ਜਾਂਦੀ ਆ ਉਹ।
ਯਾਰ ਤੂੰ ਦੱਸ ਮੈਂ ਕੀ ਕਰਾਂ ਫਿਰ, ਦੱਸ ਹੁਣ ਕਿੱਦਾਂ ਮਿਲ ਸਕਦੀ ਮੇਰੀ ਪੈਲੀ ਮੈਨੂੰ?
ਕਰਨਾ ਕਰਨਾ ਕੀ ਆ, ਤੂੰ ਆਣ ਕੇ ਰੌਲਾ ਪਾ ਵੀ ਮੈਨੂੰ ਪੈਲੀ ਆਪਣੀ ਚਾਹੀਦੀ ਆ ਕਿ ਦੱਸ ਤੇਰਾ ਨੀ ਹਿੱਸਾ ਬਣਦਾ ਇੱਥੇ।
ਹਿੱਸਾ ਤੇ ਬਣਦਾ ਵਾ। ਮੈਂ ਤੇ ਇਹ ਵੀ ਗੱਲ ਕਹੀ ਮਾਤਾ ਨੂੰ ਵੀ ਚੱਲ ਦੋ ਹਿੱਸੇ ਤੁਸੀਂ ਰੱਖ ਲਓ, ਇੱਕ ਮੈਨੂੰ ਦਿਓ, ਤਾਂ ਵੀ ਨਹੀਂ ਕਿਸੇ ਗੱਲ ਤੇ ਆਉਂਦੀ ਉਹ।
ਹੂੰ ਆਹੋ, ਏਦਾਂ ਥੋੜਾ ਆਉਣਾ ਵਾ, ਬੰਦੇ ਇਕੱਠੇ ਕਰ ਇੱਥੇ।
ਚੱਲ ਵੇਖ ਲੈ ਯਾਰ, ਕਿਸੇ ਨਾ ਕਿਸੇ ਤਰੀਕੇ ਨਾਲ ਨਾ ਹੱਲ ਕਰੀਏ ਕੋਈ ਨਾ ਕੋਈ ਫਿਰ।
ਉਹ ਸਿਆਣੇ ਬੰਦੇ ਇਕੱਠੇ ਕਰ, ਹਾਂ ਮੈਂਬਰ ਨੂੰ ਇਕੱਠਾ ਕਰ, ਸਰਪੰਚ ਲਿਆ ਵੀ ਮੇਰਾ ਹੱਲ ਕਰੋ।
ਹਾਂ ਇਹ ਤੇ ਤੇਰੀ ਗੱਲ ਠੀਕ ਹੈ ਯਾਰ।
ਹਾਂ, ਉਹ ਤੀਜਾ ਹਿੱਸਾ ਤੇ ਤੈਨੂੰ ਮਿਲੇ।
ਉਹ ਪਤਾ ਗੱਲ ਕੀ, ਤੇਰੇ ਨਾਲ ਮੈਂ ਖਾਤਾ ਲਗਾ ਕਰਨਾ ਯਾਰ ਮੈਂ।
ਆਹੋ।
ਇੱਥੇ ਨਾ ਸੱਸ ਮੇਰੀ ਮੈਨੂੰ ਕੋਠੀ ਪਾ ਕੇ ਦੇਣ ਲੱਗੀ ਆ।
ਅੱਛਾ।
ਔਰ ਮੈਂ ਉਹ ਕੰਮ ਕਰਨ ਡਿਆ ਸੀ।
ਚੱਲ ਠੀਕ ਆ ਫਿਰ, ਕੋਠੀ ਮਿਲਣੀ ਆ, ਕੱਲੀ ਪੈਲੀ ਨਾ ਇੱਥੋਂ ਆਸ ਰੱਖ ਤੂੰ।
ਉਹ ਇਹ ਵੀ ਕੰਮ ਕਰਾਂਗੇ, ਕੋਈ ਗੱਲ ਨਹੀਂ, ਛੱਡਦਾ ਤੇ ਮੈਂ ਹੈ ਨਹੀਂ ਆ। ਮੈਂ ਫੋਨ ਕਰਕੇ ਕਹਿਤਾ ਸੀ ਮਾਤਾ ਨੂੰ, ਕੋਈ ਗੱਲ ਨਹੀਂ, ਮੈਂ ਸਰਪੰਚ ਨੂੰ ਇਕੱਠੇ ਕਰਕੇ ਨਾ ਮੈਂ ਘਰ ਆਉਣਾ ਕਿਸੇ ਦਿਨ।
ਹੂੰ ਆਹੋ। ਉਹ ਮੇਰੀ ਗੱਲ ਸੁਣ, ਟਾਈਮ ਨਾ ਪਾ ਬਹੁਤਾ, ਆਹ ਕੰਮ ਜਿੱਥੇ ਹੈਗਾ ਉੱਥੇ ਰੋਕ ਛੱਡ।
ਅੱਛਾ।
ਹਾਂ।
ਚੱਲ ਕੋਈ ਗੱਲ ਨਹੀਂ, ਇਦਾਂ ਕਰ ਲੈਣਾ ਵਾ, ਆਉਣਾ ਫਿਰ ਮੈਂ ਕਿਸੇ ਦਿਨ, ਠੀਕ ਆ।
ਮੇਰੀ ਗੱਲ ਸੁਣ, ਇੱਥੇ ਤਾਂ ਮਿੱਟੀ ਬੜੀ ਮਹਿੰਗੀ ਵਿਕਣ ਡਈ ਆ।
ਹਾਂਜੀ ਹਾਂਜੀ। ਨਹੀਂ ਉਹ ਤੇ ਗੱਲ ਹੈਗੀ ਆ।
ਲੋਕਾਂ ਦੇ ਕਿੱਲੇ ਦਾ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਲੱਖ ਰੁਪਈਆ ਮਿੱਟੀ ਦਾ ਹੀ ਵੱਟ ਲਿਆ ਵਾ।
ਉਹ ਤਾਂ ਤੇ ਮਾਤਾ ਫਿਰ ਉਹਦੇ ਨਾਲ ਲਾਉਣ ਲੱਗੀ ਹੋਣੀ ਆ, ਇਹਨੇ ਹੀ ਪਟਾਉਣੀ ਹੋਣੀ ਆ।
ਆਹੋ। ਜਿਹੜੇ ਤੈਨੂੰ ਤਿੰਨ ਚਾਰ ਕਿੱਲੇ ਆਉਂਦੇ ਆ ਨਾ ਹਿੱਸੇ ਤੇਰੇ,
ਹਾਂਜੀ ਹਾਂਜੀ।
ਚੁੱਪ ਕਰਕੇ ਤੇ ਆਪਣੇ ਨਾਲ ਵਾਲਾ ਤੇ ਮਿੱਟੀ ਤੈਨੂੰ ਮੈਂ ਪਟਾ ਦੂੰਗਾ।
ਚੱਲ ਠੀਕ ਹੈ, ਕੋਈ ਗੱਲ ਨਹੀਂ ਲਵਲੀ, ਪਹਿਲਾਂ ਉਹ ਕੰਮ ਕਰਦਾ ਫਿਰ ਮੈਂ ਆ ਕੇ, ਠੀਕ ਆ।
ਹਾਂ, ਤੇ ਜਿੱਦਣ ਆਉਣਾ ਹੋਊਗਾ ਮੈਨੂੰ ਫੋਨ ਕਰਦੀ, ਮੈਂ ਬੰਦਿਆਂ ਨੂੰ ਕਹਿ ਛੱਡੂੰਗਾ।
ਮਿਲਦਾ ਆ ਕੇ ਇਹਨਾਂ ਨੂੰ ਮੈਂ ਮੰਮੀ ਉਹਨਾਂ ਨੂੰ। ਮੈਂ ਕਰੂੰਗਾ ਤੈਨੂੰ ਫੋਨ, ਕੋਈ ਗੱਲ ਨਹੀਂ।
ਹਾਂ,
ਠੀਕ ਆ।
ਚੱਲ ਠੀਕ ਆ।
ਚੰਗਾ ਚੰਗਾ। ਯਾਰ ਆਹ ਚੰਗਾ ਕੰਮ ਮੰਮੀ ਵਾਸਤੇ, ਵੱਡੇ ਨੂੰ ਪੈਲੀ ਦੇ ਦੇਣੀ ਆ ਤੇ ਮੈਂ ਕਿੱਥੇ ਜਾਣਾ ਵਾ? ਕੋਈ ਗੱਲ ਨਹੀਂ, ਲਵਲੀ ਦੀ ਗੱਲ ਠੀਕ ਵਾ, ਚਾਰ ਬੰਦੇ ਇਕੱਠੇ ਕਰਕੇ ਨਾ ਆਪਣੀ ਪੈਲੀ ਤੇ ਆਪਣੇ ਨਾਲ ਲਵਾਂ। ਇਦਾਂ ਹੀ ਕਰਨਾ ਪੈਣਾ ਵਾ। ਇਦਾਂ ਵਿਹਲੇ ਬੈਠ ਕੇ ਨਾ ਇੱਥੇ ਇਕੱਲੀ ਕੋਠੀ ਪੈ ਜਾਊਗੀ, ਸਾਰੀ ਉਮਰ ਖਾਣਾ ਕਿੱਥੋਂ ਆ? ਉਹ ਪੈਲੀ ਤੇ ਖਾਣਾ ਵਾ। ਨਿਬੜ ਗਿਆ ਸਾਰਾ ਹੀ ਕੰਮ।
ਕੰਮ ਕਾਰ ਤੇ ਨਿਬੜ ਗਿਆ ਵਾ। ਮੇਰੀ ਗੱਲ ਸੁਣੋ, ਤੁਹਾਨੂੰ ਕਿਹਦਾ ਫੋਨ ਆਉਣ ਡਿਆ ਸੀ? ਬੜੀ ਉੱਚੀ ਉੱਚੀ ਗੱਲਾਂ ਕਰਨ ਡੇ ਤੁਸੀਂ।
ਸੰਦੀਪ, ਫੋਨ ਕਿੱਦਾਂ ਆਉਣਾ ਸੀ? ਲਵਲੀ ਦਾ ਫੋਨ ਆਇਆ ਹੈ ਪਿੰਡੋਂ। ਗੱਲ ਸੁਣੀ ਆ ਆਪਣੀ ਸੱਸ ਦੀ?
ਕੀ ਗੱਲ ਹੋਈ ਆ?
ਗੱਲ ਕੀ ਹੋਣੀ ਆ, ਪੈਲੀ ਨਾਲ ਲਵਾਉਣ ਲੱਗੀ ਉਹ ਵੱਡੇ ਨੇ ਸਾਰੀ।
ਪੈਲੀ ਨਾਲ ਲਵਾਉਣ ਲੱਗੀ ਤੇ ਤੁਸੀਂ ਗੱਲ ਕਰਨੀ ਸੀ ਨਾ ਕਿ ਮੇਰਾ ਹਿੱਸਾ ਕਿੱਥੇ ਜਾਣਾ ਵਾ, ਮੈਂ ਕਿੱਥੇ ਜਾਣਾ ਵਾ।
ਤੇ ਮੈਂ ਕਿਹਦੇ ਨਾਲ ਗੱਲ ਕਰਨੀ? ਮੈਨੂੰ ਤਾਂ ਲਵਲੀ ਨੇ ਦੱਸਿਆ ਵਾ। ਮੈਨੂੰ ਤਾਂ ਲੱਗ ਅੱਗ ਗਈ ਹੈ ਜਦੋਂ ਪਤਾ ਲੱਗਾ ਮੈਨੂੰ।
ਤੇ ਤੁਸੀਂ ਉਸੇ ਵੇਲੇ ਫੋਨ ਕਰਦੇ ਮੰਮੀ ਨੂੰ।
ਸੰਦੀਪ, ਫੋਨ ਕੀਤੇ ਤੇਰਾ ਕੋਈ ਫਾਇਦਾ ਨਹੀਂ ਹੈਗਾ, ਠੀਕ ਹੈ ਨਾ? ਕੱਲ ਫੋਨ ਕੀਤਾ ਨਾ ਮੈਂ, ਕਿੱਦਾਂ ਬੋਲਦੀ ਮੰਮੀ।
ਇਹ ਥੋੜੀ ਗੱਲ ਵਾ ਕਿ ਇੱਕੋ ਮੁੰਡੇ ਨੂੰ ਸਭ ਕੁਝ ਦੇ ਦੇਣਾ ਵਾ। ਤੁਸੀਂ ਮਤਰੇਈ ਮਾਂ ਦੇ ਆ।
ਇਹ ਇਦਾਂ ਨਹੀਂ ਹੋਣਾ, ਇਹ ਬਹਿ ਕੇ ਗੱਲ ਹੋਣੀ ਆ। ਲਵਲੀ ਮੈਨੂੰ ਕਹਿਣ ਡਿਆ ਸੀ, ਕਹਿੰਦਾ ਇੱਥੇ ਆਈ, ਚਾਰ ਬੰਦੇ ਬਵਾਂਗੇ, ਤੇਰੀ ਮਾਂ ਨਾਲ ਗੱਲ ਕਰਾਂਗੇ।
ਏਦਾਂ ਕਿੱਦਾਂ ਹਿੱਸਾ ਛੱਡ ਦਾਂਗੇ? ਤੁਸੀਂ ਉਹਨਾਂ ਦੀ ਗੱਲ ਮੰਨੋ ਤੇ ਉੱਥੇ ਜਾਇਓ, ਠੀਕ ਆ ਨਾ?
ਉਹੀ ਤੇ ਗੱਲ ਵਾ ਸੰਦੀਪ, ਮੰਨ ਲਾ ਇੱਥੇ ਰਹਿਣਾ ਵੀ ਆਪਾਂ ਹਨਾ, ਆਪਣਾ ਹਿੱਸਾ ਉੱਥੋਂ ਲੈ ਕੇ ਆਈਏ। ਹੁਣ ਤਿੰਨ ਚਾਰ ਕਿੱਲੇ ਪੈਲੀ ਆਉਂਦੀ ਅੱਧਾ ਨਾ ਅੱਧ ਆਉਣਾ ਆਪਾਂ ਨੂੰ ਤੇ ਸਾਢੇ ਤਿੰਨ ਕਿੱਲੇ ਪੈਲੀ ਆਉਣੀ। ਚਲੋ ਤੀਜਾ ਹਿੱਸਾ ਵੀ ਦੇਣਗੇ, ਕੋਈ ਡੇਢ ਦੋ ਕਿੱਲੇ ਆਉਣਗੇ ਸਾਨੂੰ।
ਤੀਜਾ ਹਿੱਸਾ ਕਾਹਦਾ ਦੇਣਗੇ? ਮੰਮੀ ਦਾ ਹਿੱਸਾ ਵੱਖਰਾ ਕੱਢਣਾ ਵਾ?
ਉਹਨਾਂ ਇਦਾਂ ਹੀ ਕਰਨਾ ਵਾ, ਮੰਮੀ ਨੇ ਜਿੱਚ ਰਹਿਣਾ ਉਹਨੂੰ ਦੇਣਾ ਹਿੱਸਾ।
ਉਹਦੀ ਦਲਜਿੰਦਰ ਵਾ ਨਾ, ਉਹ ਵੱਢਣ ਵਾਲੀ ਹੋਈ ਆ।
ਉਹ ਲਵਲੀ ਵੀ ਉਹ ਕਹਿਣ ਡਿਆ ਸੀ, ਸਭ ਕੁਝ ਕਰਵਾਉਣੀ ਉਹ ਡਈ ਆ, ਮੰਮੀ ਉਹਦੇ ਮਗਰ ਲੱਗੀ ਆ।
ਨਾ ਮੰਮੀ ਧੱਕੇ ਖਾਣਗੇ ਨਾ ਤੇ ਮੇਰਾ ਨਾਂ ਵਟਾ ਦਿਓ।
ਤੇ ਹੋਣਾ ਹੀ ਆ ਇੱਕ ਦਿਨ, ਉਹ ਵੀ ਉਹਨਾਂ ਚਿਰ ਹੀ ਆ ਬਸ, ਜਿੰਨ ਚਿਰ ਪੈਲੀ ਨਹੀਂ ਨਾ ਹੁੰਦੀ।
ਜਿੱਦਣ ਪੈਲੀ ਨਾ ਹੋ ਗਈ ਨਾ, ਉਦਣ ਵੇਖਿਓ ਉਹਨੇ ਧੱਕੇ ਮਾਰ ਦੇਣੇ ਆ ਤੇ ਰੱਖਣਾ ਫਿਰ ਮੈਂ ਵੀ ਨਹੀਂ ਆ। ਇਹ ਸੁਣ ਲਓ ਮੇਰੀ ਗੱਲ।
ਉਹ ਸੰਦੀਪ, ਪਹਿਲਾਂ ਤਾਂ ਇਹ ਗੱਲ ਵਾ, ਉੱਥੇ ਜਾਊਂਗਾ ਮੈਂ ਕੱਲ ਨੂੰ ਤੇ ਮੈਂ ਹੋ ਕੇ ਆਉਣਾ ਵਾ ਤੇ ਕੀ ਬਣਦਾ ਭਲਾ, ਕਹਿੰਦੇ ਕੀ ਆ ਭਲਾ। ਜਾਊਂਗਾ ਨਾ ਤੇ ਮਾੜਾ ਮੋਟਾ ਡਰ ਹੋਊਗਾ, ਉਹ ਕੰਮ ਨਾ ਕਰਨਗੇ ਫਿਰ।
ਤੁਹਾਨੂੰ ਤੇ ਮੈਂ ਕਿੰਨੇ ਦਿਨਾਂ ਦੀ ਰੌਲਾ ਪਾਉਣ ਡਈ ਆ ਕਿ ਇੱਕ ਵਾਰੀ ਜਾ ਕੇ ਆਓ, ਤੁਸੀਂ ਵੀ ਬਸ ਫੋਨ ਤੇ ਹੀ ਗੱਲ ਕਰ ਲੈਂਦੇ ਆ, ਉੱਥੇ ਹੀ ਨਿਬੇੜ ਦਿੰਦੇ ਗੱਲ।
ਚੱਲ
ਆਹਮੋ ਸਾਹਮਣੇ ਗੱਲ ਹੋਊਗੀ ਨਾ ਤੇ ਗੱਲ ਹੋਰ ਹੁੰਦੀ ਆ।
ਕੋਈ ਗੱਲ ਨਹੀਂ, ਕੱਲ ਨੂੰ ਜਾਣਾ ਹੀ ਆ ਨਾ, ਲੱਗ ਜੂਗਾ ਪਤਾ ਭਲਾ ਵੀ ਕੀ ਕਹਿੰਦੇ ਆ।